ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਦਮਾਲਾ ਸਾਹਿਬ ਸਜਾਉਣ ਜਾ ਰਹੇ ਹਾਂ। ਜੇ ਤੁਸੀਂ ਵੀ ਦਮਾਲਾ ਸਾਹਿਬ ਸਜਾਉਣਾ ਚਾਹੁੰਦੇ ਜੇ ਤੇ ਸਾਡੀ ਵੀਡੀਓ ਨੂੰ ਲਾਸਟ ਤੱਕ ਦੇਖੋ, ਅਸੀਂ ਤੁਹਾਨੂੰ ਦਮਾਲਾ ਸਜਾਉਣਾ ਸਿਖਾਵਾਂਗੇ। ਤੇ ਹੁਣ ਵੀਡੀਓ ਨੂੰ ਕਰਦੇ ਹਾਂ ਸਟਾਰਟ।
ਸਭ ਤੋਂ ਪਹਿਲਾਂ 2 ਮੀਟਰ ਦਾ ਪਰਨਾ ਲੈ ਕੇ, ਉਸ ਤੋਂ ਬਾਅਦ ਆਪਣੇ ਕੇਸ ਖਿਲਾਰ ਕੇ, ਫਿਰ ਜੂੜੇ ਵਾਂਗ ਉਸ ਨੂੰ ਚਾਰੇ ਪਾਸੇ ਘੁਮਾ ਲੈਣਾ, ਜਿਸ ਦੇ ਨਾਲ ਸਾਡੇ ਦਮਾਲਾ ਸਾਹਿਬ ਦੀ ਸ਼ੇਪ ਹੋਰ ਵਧੀਆ ਆ ਸਕੇ। ਉਸ ਤੋਂ ਬਾਅਦ 1 ਮੀਟਰ ਦਾ ਪਰਨਾ ਲੈ ਕੇ ਉਸ ਨੂੰ ਗੋਲ ਪਰਨੇ ਵਾਂਗ ਆਪਣੇ ਬੇਸ ਦੇ ਉੱਤੋਂ ਘੁਮਾ ਲੈਣਾ ਹੈ, ਜਿਸ ਨਾਲ ਦਮਾਲਾ ਸਾਹਿਬ ਵਿੱਚ ਕੋਈ ਡੁੰਗ ਨਾ ਪਵੇ। ਹੁਣ ਦਮਾਲਾ ਸਾਹਿਬ ਬੰਨ੍ਹਣਾ ਸ਼ੁਰੂ ਕਰਦੇ ਹਾਂ। ਜਿਵੇਂ ਤੁਹਾਨੂੰ ਵੀਡੀਓ ਵਿੱਚ ਦਿਖ ਰਿਹਾ ਹੈ, ਉਸੇ ਤਰ੍ਹਾਂ ਤੁਸੀਂ ਵੀ ਕਰਨਾ ਆ। ਹੁਣ ਪਹਿਲੇ ਪੱਲੇ ਤੋਂ ਸ਼ੁਰੂ ਕਰਦੇ ਹਾਂ। ਜਿਵੇਂ ਤੁਸੀਂ ਪੱਗ ਬੰਨ੍ਹਦੇ ਹੋ, ਉਸੇ ਤਰ੍ਹਾਂ ਪਹਿਲਾ ਪੱਲਾ ਰੱਖ ਕੇ ਫਿਰ ਅਸੀਂ ਪੱਲੇ ਨੂੰ ਸਾਫ਼ ਕਰਕੇ ਦੂਸਰੀ ਸਾਈਡ ਤੋਂ ਵੀ ਉਸੇ ਤਰ੍ਹਾਂ ਪੱਲੇ ਨੂੰ ਲਗਾ ਕੇ ਫਿਰ ਇਸ ਜਗ੍ਹਾ ਤੋਂ ਉਸ ਨੂੰ ਥੋੜ੍ਹਾ ਜਿਹਾ ਪਿੰਚ ਕਰਕੇ ਸੈੱਟ ਕਰਕੇ ਉਸ ਨੂੰ ਰੱਖ ਦਿੰਦੇ ਹਾਂ। ਫਿਰ ਇੱਕ ਲੜ ਉੱਤੋਂ ਲਿਆ ਕੇ ਅੱਖਾਂ ਦੇ ਲਾਗੋਂ ਮੋੜ ਕੇ ਲਗਾ ਦੇਣਾ ਹੈ। ਥੋੜ੍ਹੇ ਥੋੜ੍ਹੇ ਵੱਟ ਪਾ ਸਕਦੇ ਜੀ। ਫਿਰ ਉਸੇ ਤਰ੍ਹਾਂ ਇੱਕ ਲੜ ਹੋਰ ਉਸੇ ਤਰ੍ਹਾਂ ਥੋੜ੍ਹੇ ਜਿਹੇ ਵੱਟ ਪਾ ਕੇ ਸੈੱਟ ਕਰਕੇ ਉਸ ਨੂੰ ਲਗਾ ਦੇਣਾ, ਜਿਸ ਦੇ ਨਾਲ ਸਾਡੇ ਦਮਾਲਾ ਸਾਹਿਬ ਦੀ ਸ਼ੇਪ ਹੋਰ ਵਧੀਆ ਆ ਸਕੇ।
ਹੁਣ ਇਸ ਲੜ 'ਚ ਥੋੜ੍ਹੇ ਜਿਹੇ ਵੱਟ ਪਾ ਕੇ ਇਸ ਨੂੰ ਥੱਲੋਂ ਘੁਮਾ ਕੇ ਜਿਸ ਤਰ੍ਹਾਂ ਅਸੀਂ ਗੋਲ ਪਰਨੇ ਵਿੱਚ ਘੁਮਾਉਂਦੇ ਹਾਂ, ਉਸੇ ਤਰ੍ਹਾਂ ਇਸ ਨੂੰ ਘੁਮਾ ਦੇਣਾ ਹੈ। ਹੁਣ ਉੱਤੋਂ ਥੋੜ੍ਹਾ ਜਿਹਾ ਵੱਟ ਪਾ ਕੇ ਪੇਚ ਲਗਾ ਦਿੰਦੇ ਹਾਂ। ਨਾਲ ਨਾਲ ਪੇਚਾਂ ਦੀ ਸਫਾਈ ਕਰੀ ਜਾਇਓ ਨਾਲ ਨਾਲ। ਉਸੇ ਤਰ੍ਹਾਂ ਇਸ ਪੱਲੇ ਵਿੱਚ ਵੀ ਥੋੜ੍ਹੇ ਜਿਹੇ ਵੱਟ ਪਾ ਕੇ ਸੈੱਟ ਕਰਕੇ ਉਸ ਨੂੰ ਲਗਾ ਦਿੰਦੇ ਹਾਂ, ਜਿਸ ਦੇ ਨਾਲ ਸਾਡਾ ਦਮਾਲਾ ਸਜ ਕੇ ਤਿਆਰ ਹੈ। ਔਰ ਇਸ ਤਰ੍ਹਾਂ ਦੀਆਂ ਵੀਡੀਓ ਵੇਖਣ ਲਈ ਸਾਡੇ ਪੇਜ ਨੂੰ ਫੋਲੋ ਕਰ ਲਓ, ਜਿਸ ਦੇ ਨਾਲ ਤੁਹਾਨੂੰ ਸਾਡੀਆਂ ਵੀਡੀਓ ਪਹੁੰਚ ਸਕਣ। ਤੁਸੀਂ ਪਿੰਨ ਦੇ ਨਾਲ ਆਪਣੇ ਵੱਟਾਂ ਦੀ ਸਫਾਈ ਵੀ ਕਰ ਸਕਦੇ ਜੇ, ਜਿਸ ਦੇ ਨਾਲ ਦਮਾਲਾ ਸਾਹਿਬ ਹੋਰ ਸੋਹਣਾ ਲੱਗਣ ਲੱਗ ਪਏਗਾ।